ਟੋਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਨਾਲ ਸੱਜੇ ਪਾਸੇ ਸਰਦਾਰ ਕਿਰਨਜੀਤ ਸਿੰਘ ਸਰੰਦੂ ਪ੍ਰਧਾਨ ਕਿਸਾਨ ਕਿਸਾਨ ਕਾਂਗਰਸ ਪੰਜਾਬ ਯੂਨਿਟ ਦੇ ਅਤੇ ਸਾਡੇ ਨਾਲ ਹੋਰ ਕਿਸਾਨ ਕਾਂਗਰਸ ਦੇ ਬੜੇ ਅਹਿਮ ਅਹੁਦੇਦਾਰ ਆ ਮੇਰੇ ਖੱਬੇ ਪਾਸੇ ਬੈਠੇ ਨੇ ਸਰਦਾਰ ਸਤਨਾਮ ਸਿੰਘ ਤਵਨ ਇਹ ਇੱਕ ਆਰਟੀਆਈ ਐਕਟੀਵਿਸਟ ਵੀ ਨੇ ਔਰ ਵਿਸਲ ਬਲੋਅਰ ਵੀ ਨੇ ਜਿਹੜਾ ਮੁੱਦਾ ਮੈਂ ਅੱਜ ਉਠਾਉਣ ਜਾ ਰਿਹਾ ਬਿਲਕੁਲ ਤੱਥਾਂ ਦੇ ਆਧਾਰ ਦੇ ਉੱਤੇ ਉਹ ਇਹਨਾਂ ਨੇ ਰਿਸਰਚ ਕਰਕੇ ਪਬਲਿਕ ਡੋਮੇਨ ਚ ਲੈ ਕੇ ਆਏ ਨੇ ਮੁੱਦਾ ਇਹ ਹੈ ਕਿ ਪਿਛਲੇ ਸਾਲ ਪੰਜਾਬ ਪੁਲਿਸ ਨੇ 144 ਟਾਇota ਹਾਈਲੈਕਸ ਗੱਡੀਆਂ ਜਿਹੜੀਆਂ ਨੇ ਜਿਹੜੀਆਂ ਪਿਕਅਪ ਵਹੀਕਲਸ ਨੇ ਉਹ ਜਿਹੜਾ ਪੰਜਾਬ ਦਾ ਇੱਕ ਸੜਕ ਸੁਰੱਖਿਆ ਕੋਈ ਫੋਰਸ ਬਣਾਈ ਸੀ ਉਸ ਵਾਸਤੇ ਪੰਜਾਬ ਪੁਲਿਸ ਨੇ ਇਹ ਗੱਡੀਆਂ ਖਰੀਦੀਆਂ ਟਾਇota ਕੰਪਨੀ ਤੋਂ ਇਸ ਮੈਂਕਮੇ ਦਾ ਤਰੂ ਸਭ ਨੂੰ ਪਤਾ ਗਲੋਡ ਨਹੀਂ ਕਿ ਕਿ ਭਗਵੰਤ ਮਾਨ ਬਤੌਰ ਚੀਫ ਮਿਨਿਸਟਰ ਨਾਲ ਹੋਮ ਮਿਨਿਸਟਰ ਵੀ ਆ ਤਾਂ ਕੋਈ ਵੀ ਜਿਹੜਾ ਇਸ਼ੂ ਜਿਹੜਾ ਹੋਮ ਡਿਪਾਰਟਮੈਂਟ ਨਾਲ ਰਿਲੇਟਡ ਆ ਉਹ ਹੋਮ ਮਿਨਿਸਟਰ ਦੀ ਜਵਾਬਦੇਹੀ ਬਣ ਜਾਂਦੀ ਆ ਜਿਹੜੀਆਂ 144 ਗੱਡੀਆਂ ਟਾਇota ਹਾਈਲੈਕਸ ਖਰੀਦੀਆਂ ਸੜਕ ਸੁਰੱਖਿਆ ਜਿਹੜਾ ਪ੍ਰੋਗਰਾਮ ਸੀਗਾ ਉਹਦੇ ਵਾਸਤੇ ਉਹਨਾਂ ਵਿੱਚ ਬਹੁਤ ਵੱਡੇ ਪੱਧਰ ਉੱਤੇ ਭ੍ਰਿਸ਼ਟਾਚਾਰੀ ਹੋਈ ਆ ਬੇਈਮਾਨੀ ਹੋਈ ਆ ਪੈਸੇ ਖਾਦੇ ਗਏ ਨੇ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਕਿ ਜਦੋਂ ਆਪਾਂ ਕਿਸੇ ਇੱਕ ਗੱਡੀ ਲੈਣ ਜਾਣੇ ਕਿਸੇ ਡੀਲਰ ਦੇ ਕੋਲੋਂ ਤੇ ਉਹ ਤੁਸੀਂ 네ਗੋਸ਼ੀਏਟ ਕਰਦੇ ਹੋ ਕਿ ਵੀ ਗੱਡੀ ਕਿੰਨੇ ਦੀ ਹੈ ਜੀ ਉਹ ਕਹਣਗੇ ਜੀ ਗੱਡੀ ਲੈਟਸ ਸੇ 35 ਲੱਖ ਦੀ ਹੈ ਤੁਸੀਂ ਉਹਦੇ ਤੇ ਡਿਸਕਾਊਂਟ ਮੰਗਦੇ ਹੋ ਔਰ ਉਮੂਮਨ ਜਿਹੜੀਆਂ ਗੱਡੀਆਂ ਤੇ ਆਮ ਤੌਰ ਤੇ ਲਗਭਗ ਸਾਰੀਆਂ ਡੀਲਰਸ਼ਿਪਸ ਉਹ ਤੁਹਾਨੂੰ ਡਿਸਕਾਊਂਟ ਦਿੰਦੀਆਂ ਨੇ ਤੁਸੀਂ ਸਾਰਿਆਂ ਨੇ ਪੰਜਾਬ ਦੇ ਲੋਕਾਂ ਨੇ ਇੱਕ ਆਮ ਰਿਵਾਜ ਹੈ ਔਰ ਪੰਜਾਬ ਪੁਲਿਸ ਦਾ ਡੀਜੀਪੀ ਦਾ ਆਫਿਸ ਕੱਠੀਆਂ ਬਲਕ ਵਿੱਚ 144 ਟੋ요ਟਾ ਹਾਈਲਕਸ ਗੱਡੀਆਂ ਖਰੀਦਣ ਜਾ ਰਹੇ ਸੀਗੇ ਖਰੀਦੀਆਂ ਨੇ ਇਹਨਾਂ ਨੇ ਜਿਹੜੀ ਗੱਡੀ ਦੀ ਇੱਕ ਦੀ ਕੀਮਤ ਜਿਹੜੀ ਆ ਉਹ 36 ਲੱਖ 99000 903 ਰੁਪਏ ਬਿਲਿੰਗ ਤੇ ਹੈ ਜੋ ਤੁਸੀ 144 ਗੱਡੀਆਂ ਲੈਣੀਆਂ ਤਾਂ ਗਵਰਨਮੈਂਟ ਤਾਂ ਬਹੁਤ ਈਜ਼ੀਲੀ ਜਿਹੜਾ ਉਹ ਉਹਦੇ ਨਾਲ 네ਗੋਸ਼ੀਏਟ ਕਰਦੀ ਆ ਡੀਲਰਸ਼ਿਪ ਨਾਲ ਬਲਕਿ ਡਾਇਰੈਕਟ ਮੈਨੂਫੈਕਚਰਰ ਨਾਲ 네ਗੋਸ਼ੀਏਟ ਕਰਦੇ ਨੇ ਕਿ ਅਸੀਂ ਸਰਕਾਰ ਵਾਸਤੇ 144 ਗੱਡੀਆਂ ਕਿਉਂਕਿ ਇਹਦਾ ਬਿੱਲ ਤੁਸੀਂ ਦੇਖ ਲਓ ਇੱਕ ਗੱਡੀ ਅਗਰ ਲਗਭਗ 37 ਲੱਖ ਦੀ ਆ ਮੋٹے ਤੌਰ ਤੇ ਤਾਂ 144 ਦਾ ਰਕਮ ਕਿੰਨੀ ਬਣ ਗਈ ਇਹਦਾ ਇੱਕ ਕਿਸਮ ਦਾ ਬਹੁਤ ਵੱਡੀ ਪਰਚੇਸ ਸੀਗੀ ਪੰਜਾਬ ਪੁਲਿਸ ਦੀ ਔਰ ਗਵਰਨਮੈਂਟ ਆਫ ਪੰਜਾਬ ਦੀ ਲੇਕਿਨ ਇਹਨਾਂ ਨੇ ਉਹਦੇ ਨਾਲ ਟਾਇota ਕੰਪਨੀ ਨਾਲ ਜਾਂ ਜਿਹੜਾ ਜਿਸ ਦੇ ਥਰੂ ਇਹਨਾਂ ਨੇ ਪਰਚੇਸ ਕੀਤੀ ਹੈ ਉਹਦਾ ਨਾਮ ਕੀ ਸੀ ਦੱਸੋ ਜਰਾ ਹਾਂ ਗਲੋ ਨਹੀਂ ਨਹੀਂ ਜਿਹੜਾ ਟਾਇota ਕਰਲੋਸਕ ਮੋਟਰਸ ਪ੍ਰਾਈਵੇਟ ਲਿਮਿਟਿਡ ਉਹਦੇ ਨਾਲ ਕਿਤੇ ਨੇ ਨੈਗੋਸ਼ੀਏਸ਼ਨ ਨਹੀਂ ਕੀਤਾ ਕਿ ਸਾਨੂੰ ਜੀ ਕੋਈ ਡਿਸਕਾਊਂਟ ਦਿਓ ਇਹਦੇ ਤੇ ਸਾਨੂੰ ਕੋਈ ਇਹਦੇ ਤੇ ਛੋਟ ਦਿਓ ਪੰਜਾਬ ਦੇ ਇਹ ਲੋਕਾਂ ਦੇ ਪੈਸੇ ਸਿਗੇ ਇਹ ਕੋਈ ਭਗਵੰਤ ਮਾਨ ਦੇ ਜਾਂ ਡੀਜੀਪੀ ਪੰਜਾਬ ਪੁਲਿਸ ਦੇ ਉਹਦੇ ਆਪਣੇ ਪੈਸੇ ਨਹੀਂਗੇ ਲੇਕਿਨ ਇਹਨਾਂ ਨੇ ਕੋਈ ਨੇਗੋਸ਼ੀਏਸ਼ਨ ਨਹੀਂ ਕੀਤੀ ਔਰ ਇਹਦੇ ਚ ਇੱਕ ਹੋਰ ਬਹੁਤ ਵੱਡਾ ਫਲੋਅ ਆ ਕਿ ਇੱਕ ਜੈਮ ਪੋਰਟਲ ਬਣਾਇਆ ਗਵਰਨਮੈਂਟ ਆਫ ਇੰਡੀਆ ਨੇ ਕਿ ਕੋਈ ਵੀ ਸਰਕਾਰੀ ਗੱਡੀਆਂ ਦੀ ਤੁਸੀਂ ਖਰੀਦ ਕਰਨੀ ਆ ਤਾਂ ਯੂ ਹੈਵ ਟੂ ਗੋ ਥਰੂ ਥੈਟ ਪ੍ਰੋਸੈਸ ਜੈਮ ਪੋਰਟਲ ਦੇ ਥਰੂ ਅਗਰ ਉਹ ਜੈਮ ਪੋਰਟਲ ਤੇ ਗੱਡੀਆਂ ਅਵੇਲੇਬਲ ਨਹੀਂ ਗਿਆ ਤੇ ਫਿਰ ਤੁਸੀਂ ਜਿਹੜਾ ਡਾਇਰੈਕਟਲੀ ਕਿਸੇ ਡੀਲਰ ਨਾਲ ਜਾਂ ਕਿਸੇ ਮੈਨੂਫੈਕਚਰਰ ਨਾਲ ਗੱਲ ਕਰ ਸਕਦੇ ਆਂ ਆਈ ਐਮ ਟੋਲਡ ਅਕੋਰਡਿੰਗ ਟੂ ਦ ਇਨਫੋਰਮੇਸ਼ਨ ਕਿ ਇਹ ਜੈਮ ਪੋਰਟਲ ਤੇ 곗ੀ ਨਹੀਂ ਸੀ ਕੋਈ ਗੱਲ ਨਹੀਂ ਗੀ ਪਰੰਤੂ ਉਹਦਾ ਜਿਹੜਾ ਫੇਰ ਵੀ ਪ੍ਰੋਸੈਸ ਹੋਣਾ ਚਾਹੀਦਾ ਸੀਗਾ ਲੈਟਸ ਸੇ ਟੋ요ਟਾ ਦੇ ਕਿੰਨੀਆਂ ਆਊਟਲੈਟਸ ਨੇ ਪੰਜਾਬ ਹਰਿਆਣਾ ਤੇ ਦਿੱਲੀ ਦੇ ਵਿੱਚ ਲਾਗੇ ਲਾਗੇ ਨੌਰਥ ਇੰਡੀਆ ਦੇ ਵਿੱਚ ਇਹ ਸਾਰਿਆਂ ਤੋਂ ਕੋਟੇਸ਼ਨ ਮੰਗਦੇ ਕਿ ਵੀ ਸਾਨੂੰ ਫੁਲਾਨੇ ਡੀਲਰਸ਼ਿਪ ਨੇ ਗਲੋਬਲ ਨੇ ਇੰਨੀ ਕੋਟੇਸ਼ਨ ਦਿੱਤੀ ਆ ਫਲਾਨੇ ਡੀਲਰ ਨੇ ਸਾਨੂੰ ਇਨੀ ਕੋਟੇਸ਼ਨ ਦਿੱਤੀ ਤੁਸੀਂ ਦੱਸੋ ਕਿੰਨਾ ਡਿਸਕਾਊਂਟ ਦਿਓਗੇ ਤੁਸੀਂ ਦੱਸੋ ਕਿੰਨਾ ਡਿਸਕਾਊਂਟ ਕੋਈ ਐਫਰਟ ਨਹੀਂ ਕੀਤਾ ਗਿਆ ਜਿੰਨਾ ਟੋਇਟਾ ਕੇਰਲੋਸਕਰ ਨੇ ਜਾਂ ਗਲੋਬ ਟੋਇਟਾ ਨੇ ਜਾਂ ਜਿਹੜੇ ਵੀ ਡੀਲਰ ਤੋਂ ਇਹਨਾਂ ਨੇ ਖਰੀਦੀ ਆ ਜਿੰਨੇ ਪੈਸੇ ਉਹਨਾਂ ਨੇ ਮੰਗੇ ਪੂਰੇ ਪੂਰੇ ਅਦਾਇਗੀ ਕੀਤੀ ਗਈ ਅੱਛਾ ਹੁਣ ਮੈਂ ਨਾਲ ਲਾਇਆ ਵਾ ਇਹਦੇ ਇੱਕ ਮੈਂ ਤੁਹਾਨੂੰ ਈਮੇਲ ਕਰ ਦੂੰਗਾ ਸਾਰਾ ਵਟਸਐਪ ਕਰ ਦੂੰਗਾ ਮੈਂ ਨਾਲ ਇੱਕ ਪ੍ਰਾਈਵੇਟ ਪਰਚੇਜ਼ਰ ਦਾ ਬਿੱਲ ਆਇਆ ਵਾ ਉਸ ਬਿੱਲ ਦੇ ਮੁਤਾਬਕ ਉਸ ਪ੍ਰਾਈਵੇਟ ਪਰਚੇਜ਼ਰ ਨੇ ਕਿੰਨਾ ਡਿਸਕਾਊਂਟ ਦਿੱਤਾ ਜਿਉਂ ਉਹਨੂੰ 10 ਲੱਖ ਪਲੱਸ ਇੱਕ ਇੱਕ ਬੰਦੇ ਨੇ ਇੱਕ ਗੱਡੀ ਖਰੀਦਣੀ ਸੀਗੀ ਉਹਨੂੰ 10 ਲੱਖ ਰੁਪਏ ਦਾ ਡਿਸਕਾਊਂਟ ਇੱਕ ਗੱਡੀ ਤੇ ਦਿੱਤਾ ਟਾਇਓਟਾ ਵਾਲਿਆਂ ਨੇ ਔਰ 10 ਲੱਖ ਰੁਪਏ ਇੱਕ ਗੱਡੀ ਤੇ ਜੀ ਬਿਕੋਜ਼ ਦਿਸ lets me just completely 10 ਲੱਖ ਰੁਪਇਆ ਡਿਸਕਾਊਂਟ ਇੱਕ ਬਿਲ ਮੇ ਨਾਲ ਲਾ ਰਿਆ ਆਪਣੇ ਕੋਲੋਂ ਨਹੀਂ ਕਰ ਰਿਹਾ ਕੁਝ ਵੀ ਔਰ ਆਮ ਕੀ ਕਹਾ ਜਾ ਰਿਹਾ ਮੇਰੇ ਮੇਰੇ ਕਰੀਬੀ ਰਿਸ਼ਤਦਾਰਾਂ ਨੇ ਖਰੀਦੀ ਗੱਡੀ ਇਹ ਪਿਕਅਪ ਵੈਨ ਮੇਰੇ ਆਪਣੇ ਸਾਡੇ ਪਿੰਡ ਵਿੱਚ ਮੇਰੇ ਪਰਿਵਾਰ ਦੇ ਵਿੱਚ ਉਹਨਾਂ ਨੇ ਖਰੀਦੀ ਹੈ ਉਹ ਕਹਿੰਦੇ ਜੀ ਮੈਨੂੰ ਵੀ 10 ਲੱਖ ਪਲੱਸ ਡਿਸਕਾਊਂਟ ਦਿੱਤਾ 15 ਲੱਖ ਵੀ ਦਿੰਦੇ ਨੇ ਡਿਸਕਾਊਂਟ ਅਗਰ ਪੰਜਾਬ ਸਰਕਾਰ ਐਫਰਟ ਕਰਦੀ ਪੰਜਾਬ ਪੁਲਿਸ ਤੇ ਟਾਇਓਟਾ ਦੇ ਨਾਲ ਬੈਠ ਕੇ ਹਾਈएस्ट ਲੈਵਲ ਤੇ ਗੱਲ ਕਰਦੀ ਜਾਂ ਟੈਂਡਰ ਮੰਗਾਉਂਦੇ ਜਾਂ ਕੰਪੀਟੀਸ਼ਨ ਕਰਾਉਂਦੇ 10 ਤੋਂ 15 ਲੱਖ ਰੁਪਏ ਦਾ ਉਹ ਡਿਸਕਾਊਂਟ ਇੱਕ ਵਹੀਕਲ ਤੇ ਦਿੱਤਾ ਜਾਂਦਾ ਹੈ ਜੀ ਔਰ ਅਗਰ ਇੰਨਾ ਡਿਸਕਾਊਂਟ ਮਿਲੇ 10 ਤੋਂ 15 ਲੱਖ ਰੁਪਏ ਦਾ ਦੈਟ ਮੀਨਸ ਪੰਜਾਬ ਸਰਕਾਰ ਕੁਡ ਹੈਵ ਸੇਵਡ 14 ਕਰੋੜ ਤੋਂ ਲੈ ਕੇ 21 ਕਰੋੜ ਰੁਪਇਆ ਅਗਰ 10 ਲੱਖ ਤੋਂ ਲੈ ਕੇ 15 ਲੱਖ ਰੁਪਏ ਤੱਕ ਡਿਸਕਾਊਂਟ ਇੱਕ ਗੱਡੀ ਤੇ ਦਿੱਤਾ ਜਾਂਦਾ ਜਾਂ ਲਿਆ ਜਾਂਦਾ ਤਾਂ ਸਰਕਾਰ ਨੂੰ 14 ਕਰੋੜ ਤੋਂ ਲੈ ਕੇ 21 ਕਰੋੜ ਰੁਪਇਆ ਬਚਣਾ ਸੀ ਪਰ ਨਹੀਂ ਬਚਾਇਆ ਗਿਆ ਇਹਦਾ ਮਤਲਬ ਹੈ ਕਿ ਉਹ ਪੈਸੇ ਕਿੱਥੇ ਗਏ ਨੇ ਉਹ ਪੈਸੇ ਕਿਸੇ ਨੇ ਖਾਦੇ ਨੇ ਔਰ ਚੀਫ ਮਨਿਸਟਰ ਦਾ ਜਿਹੜਾ ਉਸਟੀ ਰਾਜਪੀਰ ਸਿੰਘ ਘੁੰਮਣ ਪਤਾ ਲੱਗਿਆ ਹੁਣ ਸੀ ਥਿਸ ਇਜ਼ ਅ ਸਬਜੈਕਟ ਆਫ ਇਨਵੈਸਟੀਗੇਸ਼ਨ ਐਂਡ ਇਨਕੁਆਇਰੀ ਵੀ ਹੈਵ ਲਰਨਡ ਕਿ ਗਲੋਬ ਟਾਇota ਨੇ बिकॉज ਉਹਨਾਂ ਨੇ ਪ੍ਰੋਬੇਬਲੀ ਡੀਲ ਕਰਾਈ ਯਾ ਟਾਇota ਗਰੁੱਪ ਵਾਲੇ ਵਰਦੀ ਇੰਟਰਮੀਡੀਟੇਰੀ ਵਰਦੀ ਗੋ ਬੀਟਵੀਨ ਇਨ ਦ ਸਟੀਲ ਕਿ ਰਾਜਵੀਰ ਘੁੰਮਣ ਨੂੰ ਉਹਨਾਂ ਨੇ ਦੋ ਇਨੋਵਾ ਜਿਹੜੀਆਂ ਗੱਡੀਆਂ ਨੇ ਟਾਇota ਇਨੋਵਾ ਉਹਨੂੰ ਗਿਫਟ ਦੇ ਤੌਰ ਤੇ ਦਿੱਤੀਆਂ बिकॉज ਆਫ ਦਿਸ ਥਿੰਗ ਅਪਾਰਟ ਫਰੋਮ ਜਿਹੜਾ ਕਮਿਸ਼ਨ ਖਾਦਾ ਗਿਆ ਇਸ ਤੋਂ ਸਾਡਾ ਇਹ ਮੰਨਣਾ ਵਾ ਇਹ ਬਹੁਤ ਵੱਡੀ ਬੇਈਮਾਨੀ ਹੋਈ ਆ ਦਿਸ ਇਜ਼ ਅ ਗ੍ਰੇਵ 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 ਇਸ਼ੂ ਆਫ ਕ腐ਸ਼ਨ ਰਿਲੇਟਡ ਡਾਇਰੈਕਟਲੀ ਟੂ ਦ ਚੀਫ ਮਿਨਿਸਟਰ ਡਾਇਰੈਕਟਲੀ ਟੂ ਦ ਚੀਫ ਮਿਨਿਸਟਰ ਕਮ ਹੋਮ ਮਿਨਿਸਟਰ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਅਸੀਂ ਆਪਣੀ ਜਿਹੜੀ ਕੰਪਲੇਂਟ ਆ ਇਹਨਾਂ ਨੇ ਸੈਪਰੇਟਲੀ ਔਰ ਮੈਂ ਬਤੌਰ ਐਮਐਲਏ ਸੈਪਰੇਟਲੀ ਇੱਕ ਕੰਪਲੇਂਟ ਡੀਜੀਪੀ ਦੇ ਦਫ਼ਤਰ ਨੂੰ ਈਮੇਲ ਕਰ ਦਿੱਤੀ ਆ ਇੱਕ ਕਾਪੀ ਅਸੀਂ ਈਮੇਲ ਕੀਤੀ ਆ ਟੂ ਦ ਹੋਮ ਮਿਨਿਸਟਰ ਆਫ ਇੰਡੀਆ ਸੀਕਿੰਗ ਏ ਸੀਬੀਆਈ ਇਨਕੁਆਰੀ ਇੱਕ ਈਮੇਲ ਕਰ ਦਿੱਤੀ ਆ ਡਾਇਰੈਕਟਲੀ ਟੂ ਦਾ ਡਾਇਰੈਕਟਰ ਸੀਬੀਆਈ ਦੀ ਏਜੰਸੀ ਨੂੰ ਸਿੱਧਾ ਤੇ ਇੱਕ ਈਮੇਲ ਕੀਤੀ ਆ ਟੂ ਦੀ ਡਾਇਰੈਕਟਰ ਇਨਫੋਰਸਮੈਂਟ ਡਾਇਰੈਕਟੋਰੇਟ ਈਡੀ ਨੂੰ ਇਹ ਸਾਰੀਆਂ ਈਮੇਲਸ ਕਰਨ ਤੋਂ ਬਾਅਦ ਅਬ ਡੀਜੀਪੀ ਦਫਤਰ ਨੂੰ ਈਮੇਲ ਕਰਨ ਤੋਂ ਬਾਅਦ ਉਹਨਾਂ ਨਾਲ ਟੈਲੀਫੋਨ ਦੇ ਉੱਤੇ ਚੈੱਕ ਕਰਨ ਤੋਂ ਬਾਅਦ ਮੈਂ ਤੁਹਾਡੇ ਮੀਡੀਆ ਦੀ ਡੋਮੇਨ ਵਿੱਚ ਆਇਆ ਹਾਂ ਔਰ ਇਹ ਸਿੱਧਾ ਸਿੱਧਾ ਜਿਹੜੀ ਕੰਪਲੇਂਟ ਹੈ ਦਿਸ ਸ਼ੁਡ ਬੀ ਡੈਲਟ ਅੰਡਰ ਪ੍ਰੀਵੈਂਸ਼ਨ ਆਫ ਕ腐ਪਸ਼ਨ ਐਕਟ 1988 ਅੰਡਰ ਦਾ ਆਈਪੀਸੀ 1860 ਸਾਰੇ ਪੰਜਾਬ ਦੇ ਵਿੱਚ ਜਿਹੜਾ ਕੋਈ ਮਾੜਾ ਮੋਟਰ ਕੋਈ ਸਰਕਾਰ ਦੇ ਖਿਲਾਫ ਬੋਲਦਾ ਚੱਕ ਕੇ ਵਿਜੀਲੈਂਸ ਚੱਕ ਕੇ ਪੁਲਿਸ ਦੇ ਪਰਚੇ ਚੱਕ ਕੇ ਉਹਨਾਂ ਨੂੰ ਠੋਕਿਆ ਜਾਂਦਾ ਵਾ ਉਹਨਾਂ ਦੇ ਮੁਕਦਮੇ ਝੂਠੇ ਕਿਤੇ ਜਾਂਦੇ ਨੇ ਇਹ ਤਾਂ ਹੁਣ ਮੈਂ ਜਿਹੜੀ ਇਨਕੁਆਇਰੀ ਤੁਹਾਡੇ ਸਾਹਮਣੇ ਜਿਹੜੀ ਮਸਲਾ ਰੱਖਿਆ ਦਿਸ ਇਜ਼ ਅ ਬਲੇਟੈਂਟ ਕਰਪਸ਼ਨ ਬਾਏ ਦ ਚੀਫ ਮਿਨਿਸਟਰ ਹਿਮਸੈਲਫ ਬਲੇਟੈਂਟ ਸਾਫ਼ ਨਜ਼ਰ ਆਉਂਦਾ ਅਗਰ ਆਪਾਂ ਇੱਕ ਗੱਡੀ ਸਾਨੂੰ 10 ਲੱਖ ਤੋਂ ਲੈ ਕੇ 15 ਲੱਖ ਰੁਪਏ ਡਿਸਕਾਊਂਟ ਮਿਲਦਾ ਤੇ ਫਿਰ 144 ਗੱਡੀਆਂ ਵਿੱਚ ਤਾਂ ਤੁਹਾਨੂੰ ਪਤਾ ਵਾ ਕਿ ਇਹ ਗੱਲ ਸਾਹਮਣੇ ਆ ਗਈ ਕਿ 15 ਕਰੋੜ ਤੋਂ ਲੈ ਕੇ ਤੇ 1.21 ਕਰੋੜ ਰੁਪਏ ਤੱਕ ਦੀ ਠੱਗੀ ਹੋਈ ਆ ਇਹ ਪੈਸੇ ਕਿਤੇ ਤਾਂ ਗਏ ਨੇ ਇੰਨਾ ਪੋਲੀ ਤਾਂ ਪੰਜਾਬ ਸਰਕਾਰ ਹੈ ਨਹੀਂ ਕਿ ਟヨタ ਨੇ ਜਿੰਨੇ ਪੈਸੇ ਮੰਗੇ ਤੇ ਇਹਨਾਂ ਨੇ ਉਹਨੇ ਪੈਸੇ ਦੇ ਦਿੱਤੇ ਉੱਥੇ ਔਰ ਮੈਂ ਆ ਵਾਸ ਸਰਪ੍ਰਾਈਜ਼ ਜਦੋਂ ਪਹਿਲੇ ਦਿਨ ਗੱਲ ਹੋਈ ਹੈ ਨਾ ਆਈ ਵਾਸ ਸਰਪ੍ਰਾਈਜ਼ ਕਿ ਐਡੀ ਮਹਿੰਗੀ ਗੱਡੀ ਸੜਕ ਸੁਰੱਖਿਆ ਫੋਰਸ ਵਾਸਤੇ ਖਰੀਦਣ ਦੀ ਲੋੜ ਕੀ ਸੀਗੀ ਜੀ ਨੋਰਮਲ ਕੋਰਸ ਵਿੱਚ ਜਿਹੜੇ ਕਲਾਸ 1 ਆਫਸਰਸ ਨੇ ਪੁਲਿਸ ਦੇ ਉਹਨਾਂ ਨੂੰ ਆਈ ਥਿੰਕ ਬਲੇਰੋ ਜੀਪਸ ਦਿੱਤੀਆਂ ਹੋਈਆਂ ਨੇ ਜਾਂ ਕੋਈ ਛੋਟੀ ਮੋਟੀ ਹੋਰ ਜਿੰਦਾਂ ਦੀਆਂ ਗੱਡੀਆਂ ਦਿੱਤੀਆਂ ਨੇ 36 ਲੱਖ ਰੁਪਇਆ ਸੜਕ ਸੁਰੱਖਿਆ ਫੋਰਸ ਜਿਹੜੀ ਸੁਰੱਖਿਆ ਮੈਂ ਕਿਤੇ ਦੇਖੀ ਨਹੀਂ ਜਿਆਦਾ ਚੰਗੀ ਤਰ੍ਹਾਂ ਨਾਲ ਤੁਸੀਂ ਕੋਈ ਦੇਖੀ ਹੋਊਗੀ ਉਦਾਂ ਹੀ ਪਸ਼ੂ ਫਿਰਦੇ ਨੇ ਸੜਕਾਂ ਤੇ ਓਵੇਂ ਹੀ ਐਕਸੀਡੈਂਟ ਹੁੰਦੇ ਨੇ ਅਗਰ ਪੰਜਾਬ ਸਰਕਾਰ ਕੋਈ ਵਾਈਟ ਪੇਪਰ ਜਾਰੀ ਕਰੇ ਕਿ ਐਕਸੀਡੈਂਟ ਰਿਲੇਟਡ ਡੈਥਸ ਜਦੋਂ ਦੀ ਸੜਕ ਸੁਰੱਖਿਆ ਫੋਰਸ ਪੜਾਈ ਆ ਉਦੋਂ ਦੀਆਂ ਕੁਝ ਘਟੀਆਂ ਵੀ ਕਿੰਨੀ ਘਟੀਆਂ ਕਿ ਐਵੇਂ ਸਾਡਾ ਜਿਹੜਾ 40 50 60 70 ਕਰੋੜ ਰੁਪਇਆ ਲੱਗ ਗਿਆ ਪਤਾ ਨਹੀਂ ਕਿੰਨਾ ਕੈਲਕੂਲੇਟ ਕਰੇ ਜੇ 35 35 ਲੱਖ ਦੀ ਇੱਕ ਗੱਡੀ ਹੋਵੇ ਤਾਂ 144 ਕਿੰਨੀ ਆਉਂਦੀ ਜਸ ਕੈਲਕੂਲੇਟ ਔਨ ਦ ਦਿਸ ਥਿੰਗ 53 53 ਕਰੋੜ ਰੁਪਈਆ ਉਸ ਤੋਂ ਵੀ ਜ਼ਿਆਦਾ ਲੱਗ ਰਿਹਾ ਮੈਨੂੰ 144 ਆ ਜੀ ਅੱਛਾ ਚਲੋ 50 60 ਕਰੋੜ ਰੁਪਏ ਦੀ ਪਰਚੇਸ ਹੋਈ ਹੈ ਕੀ ਉਹਦਾਂ ਪੰਜਾਬ ਦੇ ਵਿੱਚ ਐਕਸੀਡੈਂਟ ਘਟੇ ਨਹੀਂ ਵਾਕੇ ਜਿਹੜਾ ਡੀਜੀਪੀ ਟ੍ਰੈਫਿਕ ਨਾਲ ਰਿਲੇਟ ਕਰਦਾ ਉਹਨੂੰ ਆਣ ਕੇ ਲੋਕਾਂ ਨੂੰ ਤਾਂ ਦੱਸਣਾ ਚਾਹੀਦਾ ਕਿ ਕੋਕੇ ਨਾਰਮਲ ਕੋਰਸ ਵਿੱਚ ਵੀ ਵਾਸ ਸੇਇੰਗ ਕਿ 5-5000 ਦੇ ਲਾਗੇ ਮੌਤਾ ਹੁੰਦੀਆਂ ਐਕਸੀਡੈਂਟਾਂ ਚ ਐਨੂਅਲੀ ਪੰਜਾਬ ਦੇ ਵਿੱਚ ਕੀ ਇਹ ਸਰ ਸਰ ਸੜਕ ਸੁਰੱਖਿਆ ਫੋਰਸ ਨਾਲ ਕੋਈ ਐਕਸੀਡੈਂਟ ਘਟੇ ਤੇ ਕੀ ਏਡੀ ਮਹਿੰਗੀ ਗੱਡੀ ਲੈਣੀ ਜ਼ਰੂਰੀ ਸੀਗੀ ਇਸ ਰੇਂਜ ਵਿੱਚ ਪਿਕਅਪ ਵੈਨਸ ਵਿੱਚ ਆਮ ਤੌਰ ਤੇ ਜਿਹੜੀਆਂ ਵੱਡੀਆਂ ਟਾਟਾ ਵਰਗੀਆਂ ਕੰਪਨੀਆਂ ਉਹਨਾਂ ਦੀਆਂ ਜਿਹੜੀਆਂ ਸਧਾਰਨ ਗੱਡੀਆਂ ਨੇ ਉਹ ਹਾਫ ਦਾ ਰੇਟ ਵਿੱਚ ਮਿਲ ਸਕਦੀ ਆ ਪਰ ਟਾਇਓਟਾ ਪਿਕਅਪ ਕੀਤੀ ਗਈ ਆ ਫਿਰ ਟਾਇਓਟਾ ਦੀ ਹਾਈਲੈਕਸ ਗੱਡੀ ਜਿਹੜੀ ਕਿ ਤਕਰੀਬਨ ਤਕਰੀਬਨ 37 ਲੱਖ ਰੁਪਏ ਦੀ ਖਰੀਦ ਕੀਤੀ ਗਈ ਆ ਉਹ ਪਿਕਅਪ ਕੀਤੀ ਗਈ ਆ ਲੱਭੀ ਗਈ ਆ ਫਿਰ ਜਿਹੜੇ ਬੰਦੇ ਇਹਨਾਂ ਨਾਲ ਹੱਥ ਮਿਲਾਉਂਦੇ ਹੋਣਗੇ ਜਿਨ੍ਹਾਂ ਨੇ ਇਹਨਾਂ ਨੂੰ ਕਮਿਸ਼ਨ ਵਾਪਸ ਕੀਤਾ ਹੋਊਗਾ ਇਨ ਕੈਸ਼ ਫਿਰ ਉਹਨਾਂ ਦੇ ਨਾਲ ਤਲੁਕਤ ਪੈਦਾ ਕੀਤਾ ਗਿਆ ਕੋਈ ਟੈਂਡਰਿੰਗ ਪ੍ਰੋਸੈਸ ਫਾਲੋ ਕੋਈ ਕੰਪੀਟੀਸ਼ਨ ਕੋਈ ਬਿਡ ਅਨਾਉਂਸ ਨਹੀਂ ਕੀਤੀ ਕਿ ਕਿਤੇ ਇਸ਼ਤਿਹਾਰ ਨਹੀਂ ਦਿੱਤਾ ਗਿਆ ਸਾਰੇ ਇੰਡੀਆ ਦੇ ਟਾਇਓਟਾ ਮੈਨੂਫੈਕਚਰਰਜ਼ ਜਾਂ ਇਨ ਥਿਸ ਕੈਟੇਗਰੀ ਆਫ ਵਹੀਕਲ ਜਿਹੜੀ ਪਿਕਅਪ ਵਹੀਕਲ ਹੈ ਇਸ ਕੈਟੇਗਰੀ ਵਿੱਚ ਸਾਰੀਆਂ ਕੰਪਨੀਆਂ ਤੋਂ ਮੰਗਦੇ ਵਿੱਚੇ ਟਾਇਓਟਾ ਦੇ ਆ ਵਿੱਚੇ ਹੀ ਇਸੂਜ਼ੂ ਦੇ ਸ਼ਾਇਦ ਪਤਾ ਲੱਗਿਆ ਕਿ ਪਹਿਲਾਂ ਇਸੂਜ਼ੂ ਨਾਲ ਡੀਲ ਫਾਈਨਲ ਹੋ ਗਈ ਸੀ ਲੇਕਿਨ ਚੀਫ ਮਿਨਿਸਟਰ ਦਾ ਆਫਿਸ ਆਫ ਵੈਰੀ ਮੱਚ ਡੀਪਲੀ ਇੰਟਰਸਟਿਡ ਕਿ ਨਹੀਂ ਜੀ ਅਪਾ ਟਾਇਓਟਾ ਹਾਈਲੈਕਸ ਹੀ ਲੈਣੀ ਆ ਔਰ ਬੜੀ ਜਲਦੀ ਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ ਵਾ ਸੋ ਸਾਡੀ ਇਹ ਮੰਗ ਆ ਕਿ ਪੰਜਾਬ ਸਰਕਾਰ ਦੂਜਿਆਂ ਦੇ ਦਾ ਬੜੀ ਛੇਤੀ ਚੁਟਕਲੇ ਤੇ ਤੰਸ ਕੱਸਦੇ ਨੇ ਤੇ ਮਜ਼ਾਕ ਉਡਾਉਂਦੇ ਨੇ ਕੀ ਭਗਵੰਤ ਮਾਨ ਦੇ ਵਿੱਚ ਹਿੰਮਤ ਹੈ ਕਿ ਆਪਣੀ ਇਹ ਇਸ ਸਾਡੀ ਸ਼ਿਕਾਇਤ ਦੀ ਟਾਈਮ ਬਾਉਂਡ ਇਨਕੁਆਇਰੀ ਫਰਮ ਦ ਵਿਜੀਲੈਂਸ ਬਿਊਰੋ ਕਰਵਾਉਣ ਨਹੀਂ ਕਰਾਂਗੇ ਤਾਂ ਵੀ ਵਿਲ ਫਾਲੋਅ ਏਟ ਦਿਸ ਕੰਪਲੇਂਟ ਅਪ ਵਿਦ ਦ ਸੀਬੀਆਈ ਵੀਲ ਫਾਲੋਅ ਦਿਸ ਕੰਪਲੇਂਟ ਅਪ ਵਿਦ ਈਡੀ ਵੀ ਵਿਲ ਫਾਲੋਅ ਦਿਸ ਕੰਪਲੇਂਟ ਅਪ ਵਿਦ ਦ ਹੋਮ ਮਿਨਿਸਟਰ ਐਂਡ ਅਲਟੀਮੇਟਲੀ ਕੁਛ ਨਹੀਂ ਇਹ ਕਰਨਗੇ ਪੰਜਾਬ ਵਾਲੇ ਤਾਂ ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਮੂਵ ਕਰਕੇ ਤੇ ਇਸ ਭ੍ਰਿਸ਼ਟਾਚਾਰ ਦੇ ਮਸੂਦੇ ਤੇ ਇਸ ਮੁੱਦੇ ਦੇ ਉੱਤੇ ਇੱਕ ਪੂਰੀ ਡੂੰਗੀ ਟਾਈਮ ਬਾਉਂਡ ਜਾਂਚ ਜਿਹੜੀ ਉਹਦੀ ਅਸੀਂ ਮੰਗ ਕਰਾਂਗੇ ਡਾਕੂਮੈਂਟਸ ਮੈਂ ਤੁਹਾਨੂੰ ਸਾਰੇ ਜਿਹੜੇ ਨੇ ਉਹ ਅੱਗੇ ਫਾਰਵਰਡ ਕਰ ਦੂੰਗਾ ਅਗਰ ਤੁਸੀਂ ਕੋਈ ਸਵਾਲ ਪੁੱਛਣਾ ਚਾਹੋ ਤਾਂ ਪਲੀਜ਼ ಲೆਟ ਮੀ ਨੋ ਚਲਣ ਦੇ ਹਾਂ ਕਰਾਪਸ਼ਨ ਹੋ ਗਿਆ ਇਹ ਇਹ ਹੋ ਗਿਆ ਜਿਹੜਾ ਅਸਲੀ ਕਰਾਜ ਵੀ ਹੋ ਗਿਆ ਦਿ ਹੈਡ ਕੌਣ ਹੁੰਦਾ ਜੀ ਪਰਿਵਾਰ ਦਾ ਹੋਮ ਮਿਨਿਸਟਰ ਕੌਣ ਆ ਪ੍ਰਮੰਤਰੀ ਮਾਨ ਉਹਦੀ ਛਤਰਛਾਇਆ ਨਾਲ ਉਹਦੀ ਮਰਜ਼ੀ ਦੇ ਨਾਲ ਰਾਜਪੀਰ ਦੇ ਤਾਂ ਉੱਤੇ ਆਲਰੇਡੀ ਆ ਗਈ ਗੱਲ ਹੈ ਕਿ ਉਹਨੇ ਦੋ ਟਾਇਓਟਾ ਇਨੋਵਾ ਗੱਟੀਆਂ ਲਈਆਂ ਨੇ ਕਿ ਨਹੀਂ ਲਈਆਂ ਇਹਦਾ ਹੁਣ ਜਾਂਚ ਦੱਸ ਸਕਦੀ ਨਾ ਮੈਨੂੰ ਤਾਂ ਜਿਹੜੀ ਇਨਫੋਰਮੇਸ਼ਨ ਮੈਂ ਕੀਤੀ ਮੈਂ ਤੁਹਾਡੇ ਨਾਲ ਪਬਲਿਕ ਡੋਮੇਨਸ ਸਾਂਝੀ ਕਰਤੀ OST ਆ ਪੰਜਾਬ ਦਾ ਉਸ ਔਰ ਅੱਜ ਦੱਸੇ ਕਿ ਉਹਨੇ ਪਹਿਲੀ ਗੱਲ ਤਾਂ ਦੱਸੇ ਕਿ ਲਈਆਂ ਕਿ ਨਹੀਂ ਲਈਆਂ ਜੇ ਨਹੀਂ ਲਈਆਂ ਤਾਂ ਵੀ ਆਣ ਕੇ ਦੱਸੇ ਔਰ ਡੀਜੀਪੀ ਦੀ ਪਰਚੇਜ਼ ਬਿਲਿੰਗ ਇਜ਼ ਓਨ ਦ ਨੇਮ ਆਫ ਡੀਜੀਪੀ ਪੰਜਾਬ ਪੁਲਿਸ ਥੇਰਫੋਰ ਹੀ ਆਲਸੋ ਇਜ਼ ਇਕੁਅਲੀ ਅਨਸਰਬਲ ਹਾਂ ਇਹ ਕਿਹੜੇ ਸ਼ੋਅਰੂਮ ਸੀ ਕੱਢੀ ਸੀ ਇਹਲੀ ਦੱਸੋ ਜਰੂਰ ਹਾਂ ਡਾਇਰੈਕਟ ਕੰਪਨੀ ਤੋਂ ਡਾਇਰੈਕਟ ਕੰਪਨੀ ਤੋਂ ਖਰੀਦੀਆਂ ਗਈਆਂ ਨੇ ਔਰ ਪ੍ਰੋਬੇਬਲੀ ਗਲੋਬ ਟੋヨタ ਹੈਜ਼ ਪਲੇਡ ਦ ਰੋਲ ਆਫ ਅ ਗੋ ਬੀਟਵੀਨ ਹਾਂਜੀ ਦੱਸੋ ਜਰਾ ਤੁਸੀਂ ਕੰਪੇਰੀਜ਼ਮ ਕਿਨਾਰੇ ਕਿ ਸੈਂਚੂਲਰ ਕੀ 15 ਲੱਖ ਦਾ ਲੈਂਦਾ ਹੋ। ਕੀ 2 ਲੱਖ ਨਹੀਂ ਨਹੀਂ ਹਾਈਲੈਕਸ ਦੇ ਇਸ ਇਸੇ ਮਾਡਲ ਤੇ 15 ਲੱਖ ਦਾ ਲੈਂਦੇ ਆ ਦਿਸਕਾਊਂਟ। ਕੋਈ ਨਹੀਂ ਕਿਉਂਕਿ ਇਹ ਟੌਪ ਮਾਡਲ ਹੈ। ਦੱਸੋ ਜਰਾ। ਮੈਨੂਅਲ ਦੇ ਵਿੱਚ ਟੌਪ ਮਾਡਲ ਹੈ। ਮੈਨੂਅਲ ਦੇ ਵਿੱਚ ਟੌਪ ਮਾਡਲ ਹੈ। ਇਹ ਮੈਨੂਅਲ ਡਰਾਈਵ ਹੈ ਨਾ ਗੱਡੀ ਦੀ ਉਹਦਾ ਟਾਪ ਮਾਡਲ ਇਹ ਹੈ ਔਰ ਤੁਸੀਂ ਜਿਹੜਾ ਵੈਸੇ ਹੀ ਤੁਸੀਂ ਸਧਾਰਨ ਜੀ ਗੱਲ ਹੈ ਜੀ that when you go into such a bulk purchase you negotiate a lot and try to find out the best rates and then buy the purchase ਆ ਲੋ ਥੋੜਾ ਜਿਹਾ ਸਤਨਾਮ ਸਿੰਘ ਹਣਾ ਨਾਲ ਵੀ ਗੱਲ ਕਰ ਆਜੋ ਬੋਲ ਦਿਓ ਪਰ ਇਹ ਜੋ ਇਨਫੋਰਮੇਸ਼ਨ ਆਏ ਆਰਟੀਆਈ ਦੇ ਥਰੂ ਨਹੀਂ ਹੋਏਗੀ ਇਹ ਐਜ਼ ਜੇ ਮੈਂ ਵੀ ਆਪਾਂ ਕਾਪੀਆ ਸਰਚਿਸ ਕਰਾ ਲੈਂਦੇ ਜਿਵੇਂ ਤੁਸੀਂ ਪੱਤਰਗਾ ਤੁਹਾਡੇ ਭਰਾ ਲਭਦੇ ਕਿ ਉੱਧਾ ਲਭੀ ਨਹੀਂ ਆਖੀ ਮੇਰੇ ਕੋਲ ਦੋ ਤਿੰਨ ਵਾਰ ਹੀ ਰਿਸਪੀਟ ਕੀਤੀ ਵੀ ਦਿੰਦੇ ਨਹੀਂ ਆਰਟੀਆਈ ਕਿਸ ਕਾਰਨ ਆਰਟੀਆਈ ਦਾ ਸਾਰਾ ਉਸ ਤੋਂ ਬਾਅਦ ਮੈਂ ਛੱਡਤਾ ਔਰ ਇੱਕ ਸਾਲ ਤੋਂ ਬਾਅਦ ਮੈਂ ਅਰੇਂਜ ਬਿੱਲ ਕਿੱਦਾਂ ਕੀਤਾ ਨਹੀਂ ਮੈਨੂੰ ਨਹੀਂ ਜਾਨਣਾ ਨਹੀਂ ਸਰ ਮੈਂ ਹੋਰ ਵੀ ਜਾਣਦਾ ਵੀ ਮੰਗਦਾ ਰਹਿਣਾ ਇਸ ਕਰਕੇ ਐਕਲ ਤੁਹਾਨੂੰ ਯਾਦ ਹੋਵੇਗਾ 2023 ਦੇ ਵਿੱਚ ਇੱਕ ਪੀਸੀ ਆਰਟੀਕਲ ਲੁਧਿਆਣਾ ਕਾਰੇਗਰ ਤੇ ਐਫਆਈਆਰ ਦਰਜ ਹੋਈ ਸੀ ਮੈਂ ਹੋਂਦੇ ਜੀ ਵੀ ਸ਼ਰਮਦਾਈ ਆ ਰਫਟਰ दैट ਇਹਨਾਂ ਨੇ ਮੇਰੇ ਤੇ ਪਿਛਲੇ ਜਿਹੇ ਮੇਰੇ ਤੇ ਵੀ ਪਰਚਾ ਕੀਤਾ ਮੈਨੂੰ ਉਹਨਾਂ ਨੇ 6 ਮਹੀਨੇ ਵੀ ਆ ਕੇ ਰੱਖਿਆ ਵਿਜੀਲੈਂਸ ਦੇ ਮੁਲਾਜ਼ਮ ਰਲੇ ਹੋਏ ਨੇ ਇਹਦੇ ਵਿੱਚ ਔਰ ਮੇਰੀਆਂ ਕੰਪਲੇਂਟਸ ਘੱਟੋ ਘੱਟ ਦੀ 30 ਤੋਂ 40 ਕੰਪਲੇਂਟਸ ਨੇ ਵੀ ਹੈ ਇਹਨਾਂ ਨੇ ਮੇਰੇ ਮੇਰੇ ਤੇ ਪਰਚੇ ਵੀ ਕਰਵਾਏ ਨੇ ਔਰ ਹਾਰ ਕੇ ਮੈਨੂੰ ਕਿਉਂਕਿ ਮੈਨੂੰ ਕਿਸੇ ਨੇ ਮਤਲਬ ਕਿ ਮੇਰੀ ਸੁਣੀ ਨਹੀਂ ਗਈ ਤਾਂ ਮੈਨੂੰ ਇਹ ਸਕੈਮ ਨੂੰ ਬਾਹਰ ਲੈ ਕੇ ਆਉਣਾ ਪਿਆ ਇਸ ਤੋਂ ਇਲਾਵਾ ਪਹਿਲਾਂ ਤੁਸੀਂ ਹੋਰ ਆਰਟੀਆਈ ਵਗੈਰਾ ਪਾਉਂਦੇ ਰਹੇ ਦੱਸੋ ਜੀ ਬਿਲਕੁਲ ਜੀ ਬਿਲਕੁਲ ਮੈਂ ਪਿਛਲੇ ਪੰਜ 6 ਸਾਲ ਤੋਂ ਮੈਂ ਆਰਟੀਆਈ ਪਾ ਰਹੇ ਹਾਂ ਜੀ ਰੁਟੀਨ ਦੇ ਵਿੱਚ ਪਰ ਹੁਣ ਆਰਟੀਆਈ ਪਾਉਂਦਾ ਕੋਈ ਫਾਇਦਾ ਨਹੀਂ ਕਿਉਂਕਿ ਕੰਮਿਸ਼ਨ ਇਹਨਾਂ ਨੇ ਆਲਰੇਡੀ ਖਤਮ ਕਰ ਦਿੱਤਾ ਹੋਇਆ ਹੈ ਜੇ ਕੋਈ ਆਰਟੀਆਈ ਦੇ ਵਿੱਚ ਤਰੀਕ ਪੈਂਦੀ ਹੈ ਤਾਂ 8 ਮਹੀਨੇ 9 ਮਹੀਨੇ ਤੋਂ ਪਹਿਲੇ ਤਾਂ ਤਰੀਕ ਹੀ ਨਹੀਂ ਆਉਂਦੀ ਤੇ ਜੇ ਆ ਜਵੇ ਜੇ ਅਸੀਂ ਇੱਕ ਵਾਰੀ ਗਿਆਰਾਂ ਜਨ ਹੋ ਜਾਈਏ ਤਾਂ ਡਿਸਪੋਜ਼ ਆਫ ਕਰ ਦਿੰ ਤੇ ਉਹੀ ਜਿਹੜੇ ਡਿਪਾਰਟਮੈਂਟ ਵਾਲਾ ਛੇ ਛਿਕੀ ਕਰਦੇ ਨਹੀਂ ਆਉਂਦਾ ਤਾਂ ਉਹਨੂੰ ਡਿਸਪੋਜ਼ ਆਫਿੰਗ ਕਰਦੇ ਉੱਪਰ ਤੱਕ ਪੈਸੇ ਜਾਂਦੇ ਆ ਜੀ ਇਹਨਾਂ ਨੂੰ ਇਹ ਜਿਹੜਾ ਆਰਟੀਆਈ ਦਾ ਅਲੈਦਾ ਸਬਜੈਕਟ ਹੈ ਬੜਾ ਇਨ ਸ਼ਾਰਟ ਆਈ ਵਿਲ ਟੈਲ ਯੂ ਕਟੋਕਾਰ ਨਹੀਂ ਤੇ ਮੇਰੇ ਖਿਆਲ 15000 ਕੇਸ ਸਦਾ ਪੈਂਡਿੰਗ ਵਿਦ ది ਆਰਟੀਆਈ ਕਮਿਸ਼ਨ ਪਹਿਲਾਂ ਤਾਂ ਕੋਈ ਕਮਿਸ਼ਨਰੀ ਹੈ ਨਹੀਂ ਸੀਗਾ ਕੱਲਾ ਇੱਕ ਚੀਫ ਹੀ ਲਾਇਆ ਸੀਗਾ ਹੁਣ ਕੋਈ ਇਹਨਾਂ ਨੇ ਦੋ ਤਿੰਨ ਕਮਿਸ਼ਨ ਲਾਏ ਹੱਲੇ ਵੀ ਜਿਹੜੀ ਉਹਦੀ ਸਟਰੈਂਥ ਆ ਉਹ ਮੇਰਾ ਖਿਆਲ ਹੈ ਕਿ 70% ਸਟਰੈਂਥ ਉਸ ਆਰਟੀਆਈ ਕਮਿਸ਼ਨ ਦੀ ਖਾਲੀ ਆਰਟੀਆਈ ਵੈਸੇ ਪੰਜਾਬ ਦੇ ਵਿੱਚ ਦਿਨੋਂ ਹਟ ਥੱਲੇ ਨੇ ਲੈਵਲ ਤੇ ਜਿਹੜੀ ਪ੍ਰਾਈਮਰੀ ਅਫਸਰ ਹੈ ਲੈਟਸ ਸੇ ਕੋਈ ਬੀਡੀਪੀ ਹੋ啊 ਉਹ ਹੀ ਨਹੀਂ ਆਰਟੀਆ ਜਿੰਦਾ ਕੋਈ ਤੁਸੀਂ ਕਿਸੇ ਐਸਐਸਪੀ ਦਫਤਰ ਚ ਪਾ ਕੇ ਦੇਖ ਲਓ ਡੀਸੀ ਦਫਤਰ ਚ ਪਾ ਕੇ ਦੇਖ ਲਓ ਕੋਈ ਕਿਸੇ ਏਡੀਸੀ ਤੇ ਪਾ ਕੇ ਦੇਖ ਲਓ ਆਰਟੀਆ ਦਾ ਜਵਾਬ ਹੀ ਨਹੀਂ ਮਿਲ ਰਿਹਾ ਔਰ ਤੈਉ ਪਹਿਲਾ ਫੋਕੇ 15000 ਕੰਪਲੇਂਟ ਜਿਹੜੀ ਆਰਟੀਆ ਕਮਿਸ਼ਨ ਦੇ ਮੋਰੀਆ ਦੈਟਸ ਅ ਡਿਫਰੈਂਟ ਸਬਜੈਕਟ ਆਲ ਟੁਗੇਦਰ ਲੇਕਿਨ ਬਿਕਾਜ਼ ਇਹ ਆਰਟੀਆ ਐਕਟੀਵਿਸਟ ਨੇ ਵਿਸਲ ਬਲੋਰ ਨੇ ਔਰ ਜਿਹੜੀਆਂ ਇਹਨਾਂ ਨੇ ਮੁਕਦਮੇ ਉਠਾਏ ਉਹਦੇ ਚ ਇਹਨੂੰ ਇਹਨੂੰ ਟੈਰਰਾਈਜ਼ ਕਰਨ ਲਈ ਉਲਟੀ ਇੱਕ ਐਫਆਈਆਰ ਦੇ ਉੱਤੇ ਔਰ ਇਹਨੂੰ ਹਾਈ ਕੋਰਟ ਨੇ ਬਚਾਇਆ ਹਾਈ ਕੋਰਟ ਨੇ ਪ੍ਰੋਟੈਕਸ਼ਨ ਦਿੱਤੀ ਤਾਂ ਤਾਂ ਅੱਜ ਇੱਥੇ ਬੈਠੇ ਨੇ ਸੋ ਮੈਂ ਕੁਝ ਇੱਕ ਸਵਾਲ ਪੁੱਛਣਾ ਚਾਹੁੰਦਾ ਸੀ ਸਾਤੀ ਲੰਘਦੀ ਗੱਡੀ ਆਲਮੋਸਟ 15 ਲੱਖ 15ਵੇਂ ਦਿਨ ਦੇ ਜੀ ਕੱਲਾ ਦਾਸੀ ਚੈੱਕ ਕਰੋ ਤੁਸੀਂ ਐਂ ਕਰੋ ਐਜ਼ ਅ ਜਰਨਲਿਸਟ ਨਾ ਜਾਓ ਇੱਕ ਬਾਇਰ ਬਣ ਕੇ ਜਾ ਕੇ ਕਿਸੇ ਡੀਲਰਸ਼ਿਪ ਨੂੰ ਜਾ ਕੇ ਪੁੱਛ ਲੋ ਤੁਹਾਨੂੰ ਪਤਾ ਲੱਗ ਜਾਊਗਾ ਮੇਰੇ ਆਪਣੇ ਭਤੀਜੇ ਨੇ ਲਈ ਹੈ ਗੱਡੀ I cannot be saying anything hun ji. ਨਾ ਇਹਨਾਂ ਦੀ ਇਸ ਇਹ ਗੱਡੀ ਦੀ ਡਿਮਾਂਡ ਨਹੀਂ ਹੈ ਬਹੁਤ ਜ਼ਿਆਦਾ। ਇਹ ਪਰਚੇਜ਼ ਬਣ ਚੁੱਕੀ ਮੈਨੂਫੈਕਚਰ ਹੋ ਚੁੱਕੀ ਆ। ਇਹਦੀ ਇੰਡੀਆ ਦੇ ਵਿੱਚ ਪਰਚੇਜ਼ ਨਹੀਂ ਜੇ। ਤਾਂ ਕਰਦੇ ਨੇ। ਸਰਕਾਰ ਕਹਿੰਦੀ ਹੈ ਪੰਜਾਬ ਪੁੱਛੀਏ ਦਾਵਾ ਕਰਦੀ ਹੈ ਕਿ ਐਸਐਸਐਫ ਦੇ ਨਾਲ ਆਪਾਂ ਇੱਕ ਸਾਲ ਤੋਂ 247 ਵਾਰ ਇਲਾਕਾ ਕੀਤੀ ਜਾ ਰਹੀ ਹੈ। ਉਹ ਕਹਿੰਦਾ ਉਹ ਇੰਨੇ ਹੀ ਮੱਧ ਭੱਜ ਰਹੇ ਹਨ। ਉਹਦੀ ਜਾਣਕਾਰੀ ਜਿਹੜੀ ਹੈ। ਬਦਰੋਂ ਜਿਹਨਾਂ ਦੀ ਕੋਈ ਇਹ ਡਾਟਾ ਪਬਲਿਕ ਡੋਮੇਨ ਵਿੱਚ ਸ਼ੇਅਰ ਕਰਨ ਜੀ। ਦੈਨ ਵੀ ਵਿਲ ਬੀ ਐਬਲ ਟੂ ਕੁਐਸਚਨ ਦੈਟ ਜੀ। ਸਾਰਿਆਂ ਦਾ ਇੱਥੇ ਜੁੜਨ ਵਾਸਤੇ ਬਹੁਤ-ਬਹੁਤ ਸ਼ੁਕਰੀਆ। ਧੰਨਵਾਦ।